ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਜਾਣਕਾਰੀ ਲਵਾਂਗੇ ਕਿ ਗੁਰੂ ਨਾਨਕ ਦੇਵ ਜੀ ਕਦੋਂ ਤੇ ਕਿੱਦਾਂ ਗੁਰੂ ਜੀ ਬਣੇ। ਗੁਰੂ ਨਾਨਕ ਦੇਵ ਜੀ ਛੋਟੀ ਅਵਸਥਾ ਤੋਂ ਹੀ ਵੈਰਾਗ ਵਿੱਚ ਰਹਿੰਦੇ ਸਨ, ਉਦਾਸੀ ਵਿੱਚ ਰਹਿੰਦੇ ਸਨ। ਉਹਨਾਂ ਦੇ ਮਨ ਵਿੱਚ ਇਹ ਜਾਣਨ ਦੀ ਤਾਂਘ ਸੀ ਕਿ ਅਸੀਂ ਕਿੱਥੋਂ ਆਏ ਹਾਂ, ਅਸੀਂ ਕਿੱਥੇ ਜਾਣਾ ਹੈ, ਸਾਡਾ ਅਸਲੀ ਸਰੂਪ ਕੀ ਹੈ, ਇਹ ਦੁਨੀਆ ਕੀ ਹੈ, ਪਰਮਾਤਮਾ ਕੌਣ ਹੈ। ਤੇ ਉਹ ਹਮੇਸ਼ਾ ਪਰਮਾਤਮਾ ਦੀ ਭਗਤੀ ਵਿੱਚ ਹੀ ਲੱਗੇ ਰਹਿੰਦੇ ਸਨ। ਹਮੇਸ਼ਾ ਪਰਮਾਤਮਾ ਦੀ ਸੋਚ ਵਿੱਚ ਲੱਗੇ ਰਹਿਣਾ, ਸਿਮਰਨ ਵਿੱਚ ਲੱਗੇ ਰਹਿਣਾ। ਇਹ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਸਾਨੂੰ ਭੁੱਖ ਲੱਗੀ ਹੁੰਦੀ ਹੈ ਤਾਂ ਹੀ ਅਸੀਂ ਭੋਜਨ ਛਕਦੇ ਹਾਂ। ਜਦੋਂ ਸਾਨੂੰ ਬਹੁਤ ਪਿਆਸ ਲੱਗੀ ਹੁੰਦੀ ਹੈ ਤਾਂ ਹੀ ਅਸੀਂ ਪਾਣੀ ਪੀਂਦੇ ਹਾਂ। ਇਹ ਸਾਡੀ ਭੁੱਖ ਔਰ ਪਿਆਸ ਹੈ ਜਿਹੜਾ ਕਿ ਸਾਨੂੰ ਭੋਜਨ ਔਰ ਪਾਣੀ ਵੱਲ ਆਕਰਸ਼ਿਤ ਕਰਦੀ ਹੈ। ਜਦੋਂ ਸਾਡੇ ਮਨ ਵਿੱਚ ਜਾਣਨ ਦੀ ਤਾਂਘ ਹੋਵੇ ਕਿ ਇਹ ਦੁਨੀਆ ਕੀ ਹੈ, ਸਾਡਾ ਅਸਲੀ ਸਰੂਪ ਕੀ ਹੈ, ਤਾਂ ਹੀ ਅਸੀਂ ਧਰਮ ਦੇ ਮਾਰਗ ਤੇ ਚੱਲਦੇ ਹਾਂ। ਗੁਰੂ ਨਾਨਕ ਦੇਵ ਜੀ ਉਦਾਸ ਅਵਸਥਾ ਵਿੱਚ ਕਈ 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 ਦਿਨ ਭੋਜਨ ਨਹੀਂ ਛਕਦੇ ਸਨ। ਉਹਨਾਂ ਦੇ ਮਾਤਾ ਪਿਤਾ ਵੀ ਪਰੇਸ਼ਾਨ ਰਹਿੰਦੇ ਸਨ ਕਿ ਗੁਰੂ ਨਾਨਕ ਦੇਵ ਜੀ ਨੂੰ ਕੀ ਹੋਇਆ ਹੈ। ਜਦੋਂ ਗੁਰੂ ਨਾਨਕ ਦੇਵ ਜੀ ਥੋੜ੍ਹੇ ਵੱਡੇ ਹੋਏ ਤੇ ਮਾਤਾ ਪਿਤਾ ਨੇ ਉਹਨਾਂ ਨੂੰ ਆਪਣੀ ਭੈਣ ਬੇਬੇ ਨਾਨਕੀ ਦੇ ਪਿੰਡ ਸੁਲਤਾਨਪੁਰ ਸਾਹਿਬ ਭੇਜ ਦਿੱਤਾ। ਸੁਲਤਾਨਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਨੇਤਾ ਪ੍ਰਤੀ ਸਵੇਰੇ ਉੱਠ ਕੇ Vein Nadi ਵਿੱਚ ਇਸ਼ਨਾਨ ਕਰਨ ਜਾਂਦੇ ਸਨ ਤੇ ਹਮੇਸ਼ਾ ਪਰਮਾਤਮਾ ਦੀ ਸੋਚ ਵਿੱਚ ਹੀ ਰੁੱਝੇ ਰਹਿੰਦੇ ਸਨ। ਇੱਕ ਦਿਨ ਜਦੋਂ ਉਹ Vein Nadi ਵਿੱਚ ਇਸ਼ਨਾਨ ਕਰਨ ਗਏ ਤਾਂ ਪਰਮਾਤਮਾ ਦੀ ਐਸੀ ਕਿਰਪਾ ਹੋਈ, ਐਸੀ ਖੇਡ ਵਰਤੀ ਕਿ ਗੁਰੂ ਨਾਨਕ ਸਾਹਿਬ ਜੀ Vein Nadi ਵਿੱਚ ਹੀ ਸਮਾ ਗਏ। ਜਦੋਂ ਉਹ Vein Nadi ਵਿੱਚ ਸਮਾਏ ਤਾਂ ਉੱਥੇ ਉਹ ਪਰਮਾਤਮਾ ਨਾਲ ਇੱਕਮਿਕ ਹੋ ਗਏ। ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨ ਹੋਏ ਤੇ ਆਪਣਾ ਅਸਲੀ ਸਰੂਪ ਦਿਖਾਈ ਦਿੱਤਾ। ਉਹਨਾਂ ਨੂੰ ਨਾਮ ਦਾ ਪਿਆਲਾ ਮਿਲਿਆ ਤੇ ਗੁਰੂ ਨਾਨਕ ਦੇਵ ਜੀ ਨੇ ਨਾਮ ਦਾ ਪਿਆਲਾ ਭਰ ਭਰ ਕੇ ਪੀਤਾ। ਪਰਮਾਤਮਾ ਨੇ ਉਹਨਾਂ ਨੂੰ ਉਹਨਾਂ ਦਾ ਅਸਲੀ ਸਰੂਪ ਦਿਖਾਇਆ, ਇਸ ਦੁਨੀਆ ਦਾ ਅਸਲੀ ਸਰੂਪ ਦਿਖਾਇਆ, ਜਨਾਇਆ ਕਿ ਅਸੀਂ ਸਾਰੇ ਇੱਕ ਹਾਂ, ਇੱਕ ਓੰਕਾਰ, ਜੋ ਸਾਡੇ ਵਿੱਚ ਜੋਤ ਹੈ, ਜਾਗਰਤੀ ਹੈ, ਜਿਹਨੂੰ ਅਸੀਂ ਅਵੇਅਰਨੈਸ, ਕੌਨਸ਼ੀਅਸਨੈਸ ਵੀ ਕਹਿੰਦੇ ਹਾਂ, ਉਹ ਸਾਰਿਆਂ ਵਿੱਚ ਇੱਕ ਹੈ। ਉਹ ਅਸੀਂ ਸਾਰੇ ਆਪਸ ਵਿੱਚ ਸ਼ੇਅਰ ਕਰਦੇ ਹਾਂ, ਭਾਵੇਂ ਉਹ ਪਸ਼ੂ ਪੰਛੀ ਹਨ, ਭਾਵੇਂ ਉਹ ਪੇੜ ਬੂਟੇ ਹਨ ਤੇ ਭਾਵੇਂ ਪੱਥਰ ਹਨ, ਉਹ ਸਾਡੇ ਸਾਰਿਆਂ ਵਿੱਚ ਹੀ ਹੈ, ਜੋ ਕਿ ਕੌਨਸ਼ੀਅਸਨੈਸ, ਅਵੇਅਰਨੈਸ ਸਾਰਿਆਂ ਵਿੱਚ ਇੱਕ ਹੀ ਵਰਤਦੀ ਹੈ। ਪਰਮਾਤਮਾ ਵੱਲੋਂ ਉਹਨਾਂ ਨੂੰ ਉਪਦੇਸ਼ ਹੋਇਆ ਕਿ ਜੇ ਮੈਂ ਪਰਮਾਤਮਾ ਹਾਂ ਤੇ ਤੁਸੀਂ ਪਰਮਾਤਮ ਰੂਪ ਗੁਰੂ ਹੋ। ਉਹਨਾਂ ਨੂੰ ਹੁਕਮ ਹੋਇਆ ਕਿ ਤੁਸੀਂ ਜੋ ਤੁਸੀਂ ਇੱਥੇ ਦੇਖਿਆ ਹੈ, ਜੋ ਤੁਹਾਡੇ ਐਕਸਪੀਰੀਅੰਸ ਵਿੱਚ ਆਇਆ ਹੈ, ਉਹ ਤੁਸੀਂ ਸਾਰੇ ਪਾਸੇ ਜਾ ਕੇ ਵੰਡੋ। ਕਲਯੁਗ ਵਿੱਚ ਲੋਕੀ ਭਰਮਾਏ ਹੋਏ ਹਨ, ਭਟਕ ਰਹੇ ਹਨ। ਉਹਨਾਂ ਨੂੰ ਰਸਤਾ ਦਿਖਾਓ ਕਿ ਪਰਮਾਤਮਾ ਨਾਲ ਕਿਸ ਤਰ੍ਹਾਂ ਮਿਲਣਾ ਹੈ। ਉਹਨਾਂ ਨੂੰ ਜੀਵਨ ਜਾਚ ਦੱਸੋ ਤੇ ਦੱਸੋ ਕਿ ਹੁਕਮ ਕੀ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਿ ਕੀ ਹੈ ਪਰਮਾਤਮਾ ਦਾ ਹੁਕਮ ਤੇ ਅਸੀਂ ਹੁਕਮ ਕਿਸ ਤਰ੍ਹਾਂ ਮੰਨਣਾ ਹੈ ਤਾਂ ਕਿ ਸਾਡਾ ਜੀਵਨ ਸੁਖੀ ਹੋ ਸਕੇ, ਸਾਡਾ ਜੀਵਨ ਆਨੰਦਮਈ ਹੋ ਸਕੇ। ਇਹ ਵਾਲੀ ਫੋਟੋ ਪੁਰਾਤਨ ਜਨਮ ਸਾਖੀ ਤੋਂ ਲਿੱਤੀ ਗਈ ਹੈ, ਜਿਹੜੀ ਕਿ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਲਿਖੀ ਹੈ। ਇੱਥੇ ਭਾਈ ਸਾਹਿਬ ਨੇ ਲਿਖਿਆ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ Vein Nadi ਵਿੱਚ ਸਮਾਏ ਤੇ ਉੱਥੇ ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨ ਹੋਏ। ਅੰਮ੍ਰਿਤ ਦਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ ਇਹੋ ਅੰਮ੍ਰਿਤ ਮੇਰਾ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਆ। ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਤਾ ਹੈ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਇ ਕਰ ਮੇਰਾ ਨਾਮ ਜਪ, ਅਰ ਲੋਕਾਂ ਥੀ ਭੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ। ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹਾ ਕਿਰਤ ਕਰ। ਭਾਈ ਸਾਹਿਬ ਦੱਸਦੇ ਹਨ, ਗੁਰੂ ਜੀ ਨੂੰ ਨਾਮ ਪਿਆਲਾ ਮਿਲਿਆ ਤੇ ਉਪਦੇਸ਼ ਹੋਇਆ ਕਿ ਤੁਸੀਂ ਹੁਣ ਸੰਸਾਰ ਵਿੱਚ ਜਾ ਕੇ ਇਹ ਨਾਮ ਪਿਆਲਾ ਲੋਕਾਂ ਨੂੰ ਪਿਲਾਓ, ਜੀਵਨ ਜਾਚ ਸਿਖਾਓ। ਜੋ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੇ ਅੱਗੇ ਨਾਮ ਦੀ ਵਡਿਆਈ ਕੀਤੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਚੌਦਾਂ ਸ੍ਰੀ ਰਾਗ ਮਹੱਲਾ ਪਹਿਲਾ ਉੱਥੇ ਦਰਜ ਕੀਤੀ ਗਈ ਹੈ। ਗੁਰੂ ਨਾਨਕ ਦੇਵ ਜੀ ਪਰਮਾਤਮਾ ਨਾਲ ਇੱਕਮਿਕ ਹੋ ਗਏ ਤੇ ਉੱਥੇ ਉਹਨਾਂ ਨੇ ਮੂਲ ਮੰਤਰ ਦਾ ਵੀ ਉਚਾਰਨ ਕੀਤਾ। ਉਹਨਾਂ ਨੂੰ Gurugadi ਦਿੱਤੀ ਗਈ। ਤਬ ਫਿਰ ਆਗਿਆ ਆਈ, ਹੁਕਮ ਹੋਆ, ਨਾਨਕ ਜਿਸ ਉੱਪਰ ਤੇਰੀ ਨਦਰ ਤਿਸ ਉੱਪਰ ਮੇਰੀ ਨਦਰ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ। ਮੇਰਾ ਨਾਉ ਪਾਰਬ੍ਰਹਮ ਪਰਮੇਸ਼ਰ ਅਰ ਤੇਰਾ ਨਾਉ ਗੁਰੂ ਪਰਮੇਸ਼ਰ। ਤਬ ਗੁਰੂ ਨਾਨਕ ਪੈਰੀਂ ਪਿਆ, ਸਿਰੋਂ ਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਪਰਮਾਤਮਾ ਨੇ ਆਪ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਸਾਜਿਆ, Gurugadi ਦਿੱਤੀ ਤੇ ਉਪਦੇਸ਼ ਕੀਤਾ ਕਿ ਹੁਣ ਤੁਸੀਂ ਦੁਨੀਆ ਵਿੱਚ ਜਾ ਕੇ ਪ੍ਰਚਾਰ ਕਰੋ। ਇਸ ਤੋਂ ਬਾਅਦ ਹੀ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਤੇ ਗਏ।
ਗੁਰੂ ਨਾਨਕ ਦੇਵ ਜੀ ਆਪ ਵੀ ਹੈ ਇਹ ਦੱਸਦੇ ਹਨ ਤੇ ਉਹਨਾਂ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ। ਮਾਝ ਦੀ ਵਾਰ, ਪੌੜੀ ਸਤਾਈ, ਅੰਗ ਇੱਕ ਸੌ ਪੰਜਾਹ। ਇੱਥੇ ਆਪ ਗੁਰੂ ਜੀ ਆਪ ਦੱਸਦੇ ਹਨ, ਹਉ ਢਾਡੀ ਵੇਕਾਰ ਕਾਰੇ ਲਾਇਆ, ਰਾਤ ਦੇਹ ਕੇ ਵਾਰ ਧੁਰੋਂ ਫੁਰਮਾਇਆ। ਕਿ ਉਹਨਾਂ ਨੂੰ ਧੁਰੋਂ ਪਰਮਾਤਮਾ ਵੱਲੋਂ ਫੁਰਮਾਨ ਹੋਇਆ ਹੈ ਕਿ ਦੁਨੀਆ ਵਿੱਚ ਜਾ ਕੇ ਰਾਤ ਦਿਨ ਨਾਮ ਦੀ ਵਡਿਆਈ ਕਰੋ। ਆਪ ਪਰਮਾਤਮਾ ਨੇ ਉਹਨਾਂ ਨੂੰ ਆਪਣੇ ਦਰਬਾਰ ਵਿੱਚ ਸੱਦਿਆ। ਢਾਡੀ ਸੱਚੇ ਮਹਿਲ ਖਸਮ ਬੁਲਾਇਆ, ਸੱਚੀ ਸਿਫਤ ਸਲਾਹ ਕਪੜਾ ਪਾਇਆ, ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਗੁਰਮਤੀ ਖਾਧਾ ਰੱਜ ਤਿਨ ਸੁਖ ਪਾਇਆ। ਇੱਥੇ ਗੁਰੂ ਨਾਨਕ ਜੀ ਆਪ ਦੱਸਦੇ ਹਨ ਕਿ ਉਹਨਾਂ ਨੂੰ ਅੰਮ੍ਰਿਤ ਦਾ ਪਿਆਲਾ ਮਿਲਿਆ। ਢਾਡੀ ਕਰੇ ਪਸਾਓ ਸ਼ਬਦ ਵਜਾਇਆ, ਨਾਨਕ ਸੱਚ ਸਾਲਾਹੇ ਪੂਰਾ ਪਾਇਆ। ਗੁਰੂ ਨਾਨਕ ਦੇਵ ਜੀ ਨੇ ਆਪ ਦੱਸਿਆ ਹੈ ਕਿ ਜਿਹੜਾ ਮਨੁੱਖ ਸੱਚੇ ਪਰਮਾਤਮਾ ਦੀਆਂ ਸੱਚੀਆਂ ਸਿਫਤਾਂ ਗਾਇਨ ਕਰਦਾ ਹੈ, ਉਹ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ। ਭਾਈ ਗੁਰਦਾਸ ਜੀ, ਜਿਨ੍ਹਾਂ ਦੀਆਂ ਵਾਰਾਂ ਨੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਹੈ, ਉਹਨਾਂ ਨੇ ਆਪਣੀ ਵਾਰ ਪਹਿਲੀ ਪੌੜੀ ਤੇਈ ਤੋਂ ਚੁਤਾਲੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਇਸ ਇਸ ਧਰਤੀ ਤੇ ਪ੍ਰਗਟ ਹੋਣ ਦਾ ਬੜਾ ਸੋਹਣਾ ਰੂਪ ਦੱਸਿਆ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਚੌਵੀ ਸਾਲ ਭਾਰਤ ਦੇ ਇਲਾਕਿਆਂ ਵਿੱਚ ਤੇ ਹੋਰਨਾਂ ਮੁਲਕਾਂ ਵਿੱਚ ਜਾ ਕੇ ਆਪਣੇ ਪਿਆਰੇ ਪਰਮਾਤਮਾ ਦਾ ਹੁਕਮ ਮੰਨਦੇ ਹੋਏ ਲੋਕਾਂ ਨੂੰ ਜੀਵਨ ਜਾਂਚ ਤੇ ਜੀਵਨ ਦੇ ਅਸਲੀ ਮਨੋਰਥ ਦਾ ਉਪਦੇਸ਼ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।